ਉਹਨਾਂ ਨੇ ਜਿਹੜੀ ਉਹਨਾਂ ਦੇ ਸ਼ਬਦਾਵਲੀ ਬੋਲੀ ਹੈ ਪ੍ਰਿੰਸੀਪਲ ਸਾਹਿਬ ਨੇ ਕਿ ਇਹੋ ਜਿਹੇ ਕੇਸ ਲੱਖਾਂ ਆਉਂਦੇ ਨੇ, ਤਾਂ ਉਹਦੇ ਬਾਪ ਦੇ ਇੱਕ ਬਾਪ ਹੈ, ਉਹ ਕਦੇ ਡਾਕਟਰਾਂ ਦੇ ਪੈਰੀ ਪੈ ਰਿਹਾ, ਕਦੇ ਗੁਰਦੁਆਰੇ ਮੱਥਾ ਟੇਕ ਰਿਹਾ ਔਰ ਕਦੇ ਪ੍ਰਿੰਸੀਪਲ ਦੇ ਪੈਰੀ ਪੈ ਰਿਹਾ ਕਿ ਮੇਰੇ ਬੱਚੇ ਨੂੰ ਜ਼ਿੰਦਗੀ ਮਿਲ ਜਾਏ। ਉਹ ਜ਼ਿੰਦਗੀ ਮਿਲਣ ਦੇ ਬਜਾਏ ਉਹਨੂੰ ਕੀ ਆ, ਉਹਦੇ ਪਿਓ ਨੂੰ ਲਾਹਨਤਾਂ ਮਿਲ ਕੇ ਆਈਆਂ ਉੱਥੇ।
ਕਿ ਜਿਹੜਾ ਜਸ਼ਨਦੀਪ ਆ ਇਸ ਲੜਕੀ ਦੇ ਨਾਲ ਧੱਕਾ ਕਰ ਰਿਹਾ, ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ?
ਜਿਹੜੀ ਉਹ ਕੁੜੀ ਸੀ ਉਹ ਵੀ ਰਾਏ ਸਿੱਖ ਸਮਾਜ ਦੀ ਸੀ ਔਰ ਇਹ ਵੀ ਮੁੰਡਾ ਰਾਏ ਸਿੱਖ ਸਮਾਜ ਦਾ ਸੀ, ਪਰ ਦੋਨਾਂ ਨੂੰ ਜਿਸ ਤਰ੍ਹਾਂ ਜੋੜ ਰਹੇ ਨਾ, ਪਰ ਮੈਂ ਕੜੀ ਸ਼ਬਦਾਂ 'ਚ ਨਿੰਦਿਆ ਕਰਦਾ ਕਿ ਇਸ ਗੱਲਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਇਹੋ ਜਿਹਾ ਇਹਨਾਂ ਨੂੰ ਭੁਗਤਣਾ ਪਵੇਗਾ। ਉਸ ਕੁੜੀ ਦਾ ਰੇਪ ਦਾ ਕੇਸ ਵੀ ਇਹਨਾਂ ਤੇ ਪਵਾਂਗੇ। ਇਹ ਰੇਪ ਤੁਸੀਂ ਕੌਣ ਕਰਾਉਂਦੇ ਹੋ ਸਕੂਲਾਂ 'ਚ? ਫਿਰ ਉਸ ਤੋਂ ਬਾਅਦ ਮਾਂ ਪਿਓ ਨੂੰ ਤੁਸੀਂ ਗਲਤ ਕਹਿੰਦੇ ਹੋ ਇਹ ਰੇਪ ਕਰ ਰਹੇ ਸੀ, ਤੁਸੀਂ ਆਪਣੀ ਜਾਨ ਬਚਾਉਣ ਦੇ ਚੱਕਰ 'ਚ। ਫਿਰ ਕਾਨੂੰਨ ਬੈਠਾ ਪੁਲਿਸ ਕੋਲ, ਤੁਸੀਂ ਕਿਉਂ ਨਹੀਂ ਗਏ? ਸਾਰੀ ਅਥਾਰਟੀ ਕੀ ਟੀਚਰਾਂ ਕੋਲ ਆ ਕੀ ਪ੍ਰਿੰਸੀਪਲ ਕੋਲ ਆ? ਮੰਗ ਕਰਦੇ ਆ ਪ੍ਰਿੰਸੀਪਲ ਸਾਹਿਬ ਨੂੰ, ਇਹੀ ਬੇਨਤੀ ਕਰਦੇ ਆ, ਪ੍ਰਿੰਸੀਪਲ ਸਾਹਿਬ ਇਸ ਤਰ੍ਹਾਂ ਦੇ ਸ਼ਬਦਾਵਲੀ ਨਾ ਯੂਜ਼ ਕਰੋ, ਤੁਸੀਂ ਆਪਣੀ ਗਿਲਟੀ ਫੀਲ ਕਰੋ, ਉਹਦੇ ਉੱਤੇ ਤੁਹਾਡੇ ਤੇ ਰਹਿਮ ਆ।
ਠੀਕ ਹੈ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਤੇ ਕੁਝ ਲੋਕ, ਕੁਝ ਵੱਡੇ ਵੱਡੇ, ਅਸੀਂ ਨਾਮ ਨਹੀਂ ਲੈਣਾ ਚਾਹੀਦਾ, ਸਾਨੂੰ ਫੋਨ ਕਰਕੇ ਕਹਿੰਦੇ ਆ ਜੇਕਰ ਇਹਨਾਂ ਦੇ ਮਾਮਲਾ ਰੱਦ ਨਹੀਂ ਹੁੰਦਾਗਾ, ਇਹਨਾਂ ਟੀਚਰਾਂ ਦੇ ਉੱਤੇ ਕੀਤਾ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਭਵਿੱਖ ਖਤਰੇ 'ਚ ਆ। ਕਿਸੇ ਵੀ ਟੀਚਰ ਨੇ ਕਿਸੇ ਵੀ ਸਕੂਲ ਦੇ ਵਿੱਚ ਕੁਝ ਵੀ ਹੁੰਦਾ ਤੇ ਉਹਨਾਂ ਨੇ ਰੋਕਣਾ ਨਹੀਂ ਹੈ ਤੇ ਇਸ ਬੱਚਿਆਂ ਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ ਤੇ ਉਹਨਾਂ ਨੂੰ ਬਚਾਉਣ ਦੇ ਲਈ ਇਹਨਾਂ ਦੇ ਉੱਤੇ ਰੱਦ ਹੋਣਾ ਚਾਹੀਦਾ। ਇਹ ਤੇ ਤੁਹਾਡਾ ਕੀ ਕਹਿਣਾ?
ਵਿਦਵਾਨ ਇਹ ਗੱਲ ਕਹਿੰਦੇ ਆ ਕਿ ਪਰਚਾ ਰੱਦ ਹੋਣਾ ਚਾਹੀਦਾ, ਪਰ ਰੱਦ ਕਿਸ ਗੱਲ ਤੇ ਹੋਣਾ ਚਾਹੀਦਾ? ਜਦੋਂ ਸਰਦਾਰ ਕੁਲਵਿੰਦਰ ਸਿੰਘ ਜਸ਼ਨ ਜਸ਼ਨਦੀਪ ਸਰਾਰੀ ਦਾ ਫਾਦਰ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ ਪ੍ਰਿੰਸੀਪਲ ਕੋਲ ਉਹਦੇ ਪੈਰੀ ਜਾ ਕੇ ਪੈਂਦੇ ਨੇ, ਗਿੜਗੜਾਉਂਦੇ ਨੇ, ਇੱਕ ਵਾਰ ਚੱਲੋ ਇਹ ਕਾਤਲ ਨੂੰ ਅਸੀਂ ਮਾਫੀ, ਕਾਤਲ ਦੇ ਲਈ ਅਸੀਂ ਉੱਠ ਰਹੇ ਹਾਂ, ਉਹਦੀ ਮਾਫੀ ਕਰਾਂਗੇ, ਅਸੀਂ ਧਰਨੇ ਕਰਾਂਗੇ। ਕਰੋ ਧਰਨੇ, ਕਰੋ ਧਰਨੇ, ਪਰ ਧਰਨੇ ਸੱਚ ਦੇ ਕਰੋ, ਉਸ ਅਕਾਲ ਪੁਰਖ ਤੋਂ ਡਰੋ ਯਾਰ, ਇਹੋ ਜਿਹੇ ਟੀਚਰ ਤਾਂ ਦਸ ਹੋਰ ਆ ਜਾਣਗੇ।
ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਜਿਹੜਾ ਪਰਿਵਾਰ ਆ ਇਹ ਰਾਏ ਸਿੱਖ ਬਰਾਦਰੀ ਦੇ ਨਾਲ ਸੰਬੰਧ ਰੱਖਦਾ ਹੈ ਤੇ ਜਿਹੜਾ ਟੀਚਰ ਸਾਹਿਬਾਨ ਨੇ ਉਹ ਮਜਬੀ ਸਿੰਘ ਜਿਹੜੇ ਕਿ ਜਾਤੀ ਦੇ ਨਾਲ ਸੰਬੰਧ ਰੱਖਦੇ ਨੇ। ਇਹਨਾਂ ਦੇ ਦੋਸ਼ ਨੇ ਕਿ ਰਾਏ ਸਿੱਖ ਬਰਾਦਰੀ ਨੂੰ ਟਾਰਗੇਟ ਕੀਤਾ ਗਿਆ, ਮਜਬੀ ਸਿੱਖ ਦੇ ਜਿਹੜੇ ਕਿ ਪ੍ਰਿੰਸੀਪਲ ਅਹੁਦੇ ਤੇ ਆ ਉਹ ਮਜਬੀ ਸਿੱਖ ਨੇ, ਰਾਏ ਸਿੱਖ ਬਰਾਦਰੀ ਨੂੰ ਟਾਰਗੇਟ ਕੀਤਾ ਗਿਆ। ਇਹ ਕਹਿ ਕੇ ਤੁਸੀਂ ਰਾਵੜੇ ਹੋ, ਫਲਾਨਾ ਇਦਾਂ, ਮਤਲਬ ਗਲਤ ਸ਼ਬਦ ਬੋਲੇ ਗਏ। ਇਸ ਇਹੀ ਸੀਗਾ।
ਜੇਕਰ ਪ੍ਰਿੰਸੀਪਲ ਸਾਹਿਬ ਦੇਖ ਰਹੇ ਆ ਵੀਡੀਓ, ਤੁਹਾਡੀ ਆਵਾਜ਼ ਸੁਣ ਰਹੇ ਨੇ, ਜੇਕਰ ਉਹ ਆਪਣਾ ਜਿਹੜਾ ਪੱਖ ਦੇ ਵਿੱਚ ਮਾਫੀ ਮੰਗਦੇ ਆ, ਇਸ ਸਾਰੇ ਜੋ ਵੀ ਹੋਇਆ ਸੱਚ ਆ ਝੂਠ ਆ ਇਹ ਵਾਹਿਗੁਰੂ ਜਾਣਦਾ ਤੇ ਠੀਕ ਆ, ਤੇ ਜੇਕਰ ਉਹ ਮਾਫੀ ਮੰਗਦੇ ਆ ਤੇ ਤੁਸੀਂ ਕੁਝ ਰਹਿਮ ਕਰੋਗੇ ਉਹਨਾਂ ਦੇ ਉੱਪਰ?
ਕੀ ਜਸ਼ਨਦੀਪ ਸਰਾਰੀ ਵਾਪਸ ਆ ਸਕਦਾ?
ਨਹੀਂ। ਲੋਕਾਂ ਦਾ ਕਹਿਣਾ, ਲੋਕਾਂ ਦੇ ਸਵਾਲ ਆ ਕਿ ਜੇਕਰ ਇਹ ਮੈਟਰ ਸੋਲਵ ਨਹੀਂ ਹੁੰਦਾ ਤੇ ਕਮਾਲਕੇ ਸਕੂਲ ਦੇ ਜਿੰਨੇ ਵੀ ਬੱਚੇ ਪੜ੍ਹਦੇ ਆ ਉਹਨਾਂ ਦਾ ਭਵਿੱਖ ਖਤਰੇ ਦੇ ਵਿੱਚ ਆ। ਇਸ ਮੈਟਰ ਨੂੰ ਸੋਲਵ ਕੀਤਾ ਜਾਣਾ ਬਹੁਤ ਜ਼ਰੂਰੀ ਆ।
ਨਹੀਂ ਨਹੀਂ, ਕਿਸ ਤਰ੍ਹਾਂ? ਅਰੇ ਉਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਯਾਰ, ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣ ਲੱਗਿਆ ਯਾਰ। ਟੀਚਰ ਤਾਂ ਹੋਰ ਆ ਜਾਣਗੇ ਯਾਰ, ਇੱਥੇ ਪੰਜਾਬ ਸਰਕਾਰ ਬੈਠੀ ਹੈ, ਆਪਣੇ ਐਜੂਕੇਸ਼ਨ ਡਿਪਾਰਟਮੈਂਟ ਬੈਠਾ ਯਾਰ, ਅਸੀਂ ਡੈਪੂਟੇਸ਼ਨ ਤੇ ਲੈ ਲਾਂਗੇ ਯਾਰ ਟੀਚਰ, ਕਿੱਡੀ ਗੱਲ ਆ। ਪਰ ਇੱਕ ਇੱਕ ਸ਼ਰਮ ਆਉਣੀ ਚਾਹੀਦੀ ਇਸ ਬੰਦੇ ਫਿਊਚਰ ਖਤਰੇ 'ਚ, ਕਿਹਨਾਂ ਦਾ ਖਤਰੇ 'ਚ? ਫਿਊਚਰ ਖਤਰੇ 'ਚ ਇਹਨਾਂ ਦਾ, ਜਿਨ੍ਹਾਂ ਜਵਾਨ ਪੁੱਤ ਚੱਲ ਚੱਲ ਗਿਆ ਇਹ ਦੁਨੀਆ ਛੱਡ ਕੇ। ਕਿਸ ਤਰ੍ਹਾਂ ਦੇ ਸਵਾਲ ਕਰ ਰਹੇ ਨੇ ਯਾਰ? ਇਹਨਾਂ ਨੂੰ ਆਪਣੇ ਬੱਚਿਆਂ ਨਾਲ ਇੱਕ ਦੂਜੇ ਦਾ ਬੱਚਾ ਮਰ ਗਿਆ ਕੋਈ ਚੱਕਰ ਨਹੀਂ ਹੈ। ਸ਼ਰਮ ਆਉਣੀ ਚਾਹੀਦੀ, ਸ਼ੇਮ ਔਨ this matter.
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨਾ ਰਾਏ, ਤੁਸੀਂ ਦੇਖ ਰਹੇ ਹੋ Sona T V Punjab. Sona T V Punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਅਸੀਂ ਖੜੇ ਹਾਂ ਪਿੰਡ ਠੂਠਗੜ੍ਹ ਦੇ ਵਿੱਚ। ਕੁਝ ਦਿਨ ਪਹਿਲਾਂ ਇੱਕ ਨੌਜਵਾਨ ਦੀ, ਜਸ਼ਨਦੀਪ ਸਿੰਘ ਦੀ ਇੱਕ ਬਹੁਤ ਦਰਦ ਭਰੀ ਮੌਤ ਹੋ ਗਈ ਸੀ। ਉਸ ਸਬੰਧ ਦੇ ਵਿੱਚ ਸਕੂਲ ਦੇ ਜਿਹੜੇ ਕਮਾਲਕੇ ਸਕੂਲ ਦੇ ਟੀਚਰਾਂ ਦੇ ਉੱਤੇ ਕਾਰਵਾਈ ਕੀਤੀ ਗਈ ਸੀ। ਉਸ ਸਬੰਧ ਦੇ ਵਿੱਚ ਇਹ ਜਿਹੜੀ ਖਬਰ ਬਹੁਤ ਵਾਇਰਲ ਹੋਈ, ਉਹ ਮੁੱਦਾ ਬਹੁਤ ਹਾਈਲਾਈਟ ਹੋਇਆ। ਉਸ ਦੇ ਮੁੱਦੇ ਨੂੰ ਲੈ ਕੇ ਅੱਜ ਜਸ਼ਨਦੀਪ ਦਾ ਬਹੁਤ ਦੁਖੀ ਪਰਿਵਾਰ ਹੈ ਤੇ ਅੱਜ ਉਸ ਦਾ ਜਿਹੜੀ ਕਿ ਅੰਤਿਮ ਅਰਦਾਸ ਕੀਤੀ ਗਈ ਹੈ ਤੇ ਬਹੁਤ ਪਤਵੰਤੇ ਸੱਜਣ ਪਹੁੰਚੇ ਹੋਏ ਨੇ। ਆਪਾਂ ਗੱਲਬਾਤ ਕਰਦੇ ਹਾਂ ਇਸ ਵਿਸ਼ੇ ਤੇ, ਕਿੱਥੋਂ ਤੱਕ ਉਹ ਮੁੱਦਾ ਜਿਹੜਾ ਚੱਲ ਰਿਹਾ ਹੈ ਤੇ ਕੀ ਕੀ ਕਾਰਵਾਈ ਕੀਤੀ ਗਈ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਫੌਜੀ ਅੰਗਰੇਜ਼ ਸਿੰਘ ਵੜਵਾਲ ਹੈ।
ਹਾਂਜੀ। ਕੁਝ ਦਿਨ ਪਹਿਲਾਂ ਮੌਤ ਹੁੰਦੀ ਹੈ ਜਸ਼ਨਦੀਪ ਸਿੰਘ ਦੀ, ਜਿਸ ਤੇ ਦੋਸ਼ ਲਾਇਆ ਜਾਂਦਾ ਹੈ ਕਿ ਇਹ ਜਿਹੜੇ ਪ੍ਰਿੰਸੀਪਲ ਸੀ ਸਕੂਲ ਦੀ ਗਲਤੀ ਕਾਰਨ ਹੋਈ ਆ। ਕੀ ਸੀ ਮਾਮਲਾ ਸਾਰਾ, ਲੋਕਾਂ ਨੂੰ ਦੱਸੋ ਜੀ। ਤੁਹਾਡਾ ਪੱਖ ਪਹਿਲੀ ਵਾਰੀ ਆ ਰਿਹਾ ਸਾਡਾ ਸੋਨਾ ਟੀਵੀ ਪੰਜਾਬ।
ਦੇਖੀਏ, ਸੋਨਾ ਟੀਵੀ ਦਾ ਪਹਿਲੀ ਗੱਲ ਬਹੁਤ ਧੰਨਵਾਦ। ਔਰ ਜਿਹੜਾ ਪੱਖ ਸਾਡਾ ਪੱਖ ਨਹੀਂ, ਪਬਲਿਕ ਦਾ ਪੱਖ ਨਹੀਂ, ਇਹ ਜਿਹੜੀ ਆਵਾਜ਼ ਸੀ ਇਹ ਜਸ਼ਨਦੀਪ ਸਰਾਰੀ ਦੀ ਆਵਾਜ਼ ਸੀ।
ਠੀਕ ਹੈ ਜੀ।
ਉਸ ਦੇ ਬਿਆਨਾਂ ਦੇ ਤਹਿਤ ਜਿਹੜਾ ਪ੍ਰੋਟੈਸਟ ਹੋਇਆ ਉਹਦੇ ਤਹਿਤ ਇਹ ਮੁਕੱਦਮਾ ਹੋਇਆ ਔਰ ਜਿਹੜੇ ਸਕੂਲ ਦੇ ਪ੍ਰਿੰਸੀਪਲ ਔਰ ਪੰਜ ਟੀਚਰਾਂ ਦੇ ਇਹ ਮੁਕੱਦਮਾ ਹੋਇਆ ਜੀ।
ਮਾਮਲਾ ਕੀ ਸੀਗਾ, ਮੁਕੱਦਮਾ ਕਿਉਂ ਕਰਨਾ ਪੈ ਗਿਆ?
ਮਾਮਲਾ ਜਿਹੜਾ ਇਹੀ ਧਿਆਨ ਦੇ ਵਿੱਚ ਆਇਆ ਕਿ ਜਿਹੜਾ ਉਸ ਬੱਚੇ ਨੂੰ ਜਿਸ ਤਰ੍ਹਾਂ ਕਹਿੰਦੇ ਵੀ ਕਿ ਟੌਰਚਰ ਕੀਤਾ ਗਿਆ, ਟੌਰਚਰ ਮੀਨਜ਼ ਇਹ ਨਹੀਂ ਹੁੰਦਾ ਵੀ ਕਿਸੇ ਨੂੰ ਕੁੱਟਮਾਰ ਟੌਰਚਰ ਕਰਨਾ ਜਾਂ ਉਹਨੂੰ ਦਿਮਾਗੀ ਅਪਸੈਟ ਕਰਨਾ। ਉਹਨਾਂ ਦਾ ਜਿਹੜਾ ਬੱਚੇ ਦਾ ਕਿਸੇ ਗਲਤੀ ਦੇ ਕਾਰਨ, ਐਜ਼ ਏ ਟੀਚਰਾਂ ਦੇ ਕਹਿਣ ਦੇ ਮੁਤਾਬਕ ਵੀ ਗਲਤੀ ਦੇ ਕਾਰਨ ਉਹਦਾ ਨਾਮ ਕੱਟਿਆ ਗਿਆ। ਉਹ ਨਾਮ ਉਸ ਬੱਚੇ ਦਾ ਕੱਟਿਆ ਗਿਆ ਜਿਹੜਾ ਬੱਚਾ ਬਿਲਕੁਲ ਮੈਚੁਰ ਸੀ ਔਰ ਜਿਹੜਾ ਆਪਣੇ ਘਰ ਦੀ ਜ਼ਿੰਮੇਵਾਰੀ ਨੂੰ ਪੂਰਾ ਵਾਂਗਡੋਰ ਨਾਲ ਸੰਭਾਲਦਾ ਸੀ। ਉਸ ਬੱਚੇ ਦਾ ਨਾਮ ਕੱਟ ਕੇ ਉਹਨੂੰ ਜਲੀਲ ਕਰਕੇ ਸਕੂਲੋਂ ਕੱਢ ਦਿੱਤਾ। ਪਰ ਮੈਂ ਇੱਕੋ ਚੀਜ਼ ਉੱਤੇ ਗੱਲ ਕਰਨਾ ਚਾਹੁੰਦਾ ਕਿ ਜਿਹੜਾ ਸਕੂਲ ਦੇ ਵਿੱਚੋਂ ਨਾਮ ਕੱਟਿਆ ਜਾਂਦਾ ਹੈ, ਮੈਂ ਇੱਕ ਸਕੂਲ ਦੇ ਪ੍ਰਿੰਸੀਪਲ ਨੂੰ ਫੋਰ ਐਗਜ਼ਾਮਪਲ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਇੱਕ ਗਜ਼ਟਡ ਅਫਸਰ ਹੋ ਔਰ ਤੁਸੀਂ ਉਸ ਬੱਚੇ ਦਾ ਨਾਮ ਕੱਟ ਰਹੇ ਹੋ ਔਰ ਬੱਚੇ ਦਾ ਨਾਮ ਬਿਨਾਂ ਉਹਦੇ ਮਾਂ ਪਿਓ ਨੂੰ ਦੱਸੇ ਜਾਂ ਉਹਨਾਂ ਨੂੰ ਬਿਨਾਂ ਨੋਟਿਸ ਕੀਤੇ ਨੋਟਿਸ ਦਿੱਤੇ ਉਹਨਾਂ ਨੂੰ ਤੁਸੀਂ ਸਕੂਲੋਂ ਉਹਨਾਂ ਨੂੰ ਟਰਮੀਨੇਟ ਕਰ ਦਿੱਤਾ, ਉਹਨਾਂ ਦਾ ਨਾਮ ਕੱਟ ਦਿੱਤਾ ਗਿਆ। ਤਾਂ ਕੀ ਬੱਚਾ ਇੱਕ ਮੈਚੁਰ ਬੱਚਾ ਹੈ ਔਰ ਬੱਚਾ ਆਪਣੀ ਉਹ ਮਨ ਤੇ ਠੇਸ ਲੈ ਗਿਆ, ਦਿਮਾਗ ਤੇ ਉਹਦੇ ਲੋਡ ਪੈ ਗਿਆ ਇਸ ਚੀਜ਼ ਦਾ। ਉਹ ਬੱਚਾ ਘਰੋਂ ਜਦੋਂ ਸਕੂਲੋਂ ਆਇਆ ਤਾਂ ਉਹ ਆਪਦਾ ਪੀੜਤ ਸੀ, ਪਰ ਉਹਨੇ ਜਿਹੜਾ ਅਗਲਾ ਸਟੈਪ ਲਿਆ ਉਹ ਕਿੰਨਾ ਕੁ ਜ਼ਿਆਦਾ ਦੁਖੀ ਹੋ ਚੁੱਕਿਆ ਹੋਏਗਾ ਵੀ ਮੇਰੀ ਜਿਹੜੀ ਸਮਾਜ ਦੇ ਵਿੱਚ ਇਮੇਜ ਕੀ ਬਣੇਗੀ ਔਰ ਕਿਸ ਤਰ੍ਹਾਂ ਉਹਨੂੰ ਇੰਟਰੋਗੇਟ ਕੀਤਾ ਹੋਏਗਾ। ਇਹ ਟੀਚਰਾਂ ਉੱਤੇ ਆ। ਪਰ ਜਿਹੜੀ ਉਸ ਤੋਂ ਬਾਅਦ ਬੱਚੇ ਨੇ ਜਿਹੜਾ ਉੱਥੇ ਸੁਸਾਈਡ ਉਹਦਾ ਪੁਆਇੰਟ ਹੋਇਆ, ਉਹ ਸੁਸਾਈਡ ਪੁਆਇੰਟ ਦੇ ਵਿੱਚ ਉਹਨੇ ਜਿਹੜਾ ਬਿਆਨ ਦਿੱਤਾ ਹੈ ਕਿ ਮੇਰੇ ਤੇ ਜਿਹੜਾ ਤਸ਼ੱਦਦ ਢਾਇਆ ਗਿਆ, ਮੇਰੇ ਦੋਸ਼ੀ ਆਹੀ ਨੇ, ਔਰ ਉਹ ਦੋਸ਼ੀਆਂ ਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਹੋਈ ਆ। ਔਰ ਬਿਲਕੁਲ ਇਹ ਮੈਂ ਮੰਨਦਾ ਕਿ ਬੜੀ ਨਿੰਦਨੀय ਗੱਲ ਹੈ, ਬੜੀ ਦੁੱਖ ਦੀ ਗੱਲ ਆ ਕਿ ਐਡੇ ਸਾਡੇ ਨੌਜਵਾਨ ਬੱਚੇ ਨੂੰ ਇਸ ਤਰ੍ਹਾਂ ਦਾ ਸਟੈਪ ਚੁੱਕਣਾ ਪਿਆ। ਔਰ ਦੂਜੀ ਗੱਲ, ਸਭ ਤੋਂ ਵੱਡੀ ਗੱਲ, ਜਿਹੜੇ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ ਸੀ, ਉਹ ਪ੍ਰਿੰਸੀਪਲ ਕੋਲ ਗਏ ਨੇ, ਉਹਨਾਂ ਇਹੀ ਕਿਹਾ ਹੈ ਕਿ ਤੁਸੀਂ ਇੱਕ ਵਾਰ ਬੱਚੇ ਕੋਲ ਜਾਓ, ਹਸਪੀਟਲ ਮਿਲਿਓ, ਕਿਉਂਕਿ ਦੂਜੀ ਜਿਹੜੇ ਮਾਪੇ ਹੁੰਦੇ ਨੇ ਉਹ ਟੀਚਰ ਹੀ ਹੁੰਦੇ ਆ। ਜੇ ਚੌਵੀਆਂ ਘੰਟਿਆਂ ਦੇ ਵਿੱਚੋਂ ਜੇ ਛੇ ਘੰਟੇ ਬੱਚੇ ਬੱਚਾ ਮਾਪੇ ਟੀਚਰਾਂ ਕੋਲ ਰਹਿੰਦਾ, ਇਹਦਾ ਮਤਲਬ ਉਹਨਾਂ ਦਾ ਯੋਗਦਾਨ ਹੈਗਾ ਪਰਵਰਿਸ਼। ਮੈਂ ਉਹਦੇ ਉੱਤੇ ਹੈਰਾਨ ਆ ਵੀ ਟੀਚਰ ਜਦ ਟੀਚਰ ਕੋਲ ਜਦੋਂ ਉਹਨਾਂ ਦੇ ਪੇਰੈਂਟਸ ਗਏ ਨੇ, ਉਹਨਾਂ ਦੇ ਫਾਦਰ ਸਾਹਿਬ ਗਏ ਨੇ, ਉਹਨੂੰ ਕਹਿੰਦਾ ਸਾਡੇ ਕੋਲ ਲੱਖਾਂ ਕੇਸ ਆਉਂਦੇ ਨੇ। It means ਕੀ ਆ ਵੀ ਇਹੀ ਚੀਜ਼ ਦਰਸਾਉਂਦੀ ਹੈ ਵੀ ਤੁਸੀਂ ਤਾਂ ਡੇਲੀ ਨਿਊਜ਼ ਮੀਡੀਆ ਵਿਚਰਦੀ ਆ, ਇਹਦਾ ਮਤਲਬ ਕੀ ਸਕੂਲਾਂ ਵਿੱਚ ਲੱਖਾਂ ਕੇਸ ਨੇ ਤੇ ਪੀੜਤ ਨੇ, ਕੋਈ ਪੀੜਾ ਝੱਲ ਲੈਂਦਾ, ਕੋਈ ਨਹੀਂ ਪੀੜਾ ਝੱਲੀ ਜਾਂਦੀ। ਤਾਂ ਇਸ ਲਈ ਜਿਹੜੀ ਉਹਨਾਂ ਨੇ ਜਿਹੜੀ ਉਹਨਾਂ ਨੇ ਸ਼ਬਦਾਵਲੀ ਬੋਲੀ ਹੈ ਪ੍ਰਿੰਸੀਪਲ ਸਾਹਿਬ ਨੇ ਕਿ ਇਹੋ ਜਿਹੇ ਕੇਸ ਲੱਖਾਂ ਆਉਂਦੇ ਨੇ, ਤਾਂ ਉਹਦੇ ਬਾਪ ਦੇ ਇੱਕ ਬਾਪ ਹੈ, ਉਹ ਕਦੇ ਡਾਕਟਰਾਂ ਦੇ ਪੈਰੀ ਪੈ ਰਿਹਾ, ਕਦੇ ਗੁਰਦੁਆਰੇ ਮੱਥਾ ਟੇਕ ਰਿਹਾ ਔਰ ਕਦੇ ਪ੍ਰਿੰਸੀਪਲ ਦੇ ਪੈਰੀ ਪੈ ਰਿਹਾ ਕਿ ਮੇਰੇ ਬੱਚੇ ਨੂੰ ਜ਼ਿੰਦਗੀ ਮਿਲ ਜਾਏ। ਉਹ ਜ਼ਿੰਦਗੀ ਮਿਲਣ ਦੇ ਬਜਾਏ ਉਹਨੂੰ ਕੀ ਆ, ਉਹਦੇ ਪਿਓ ਨੂੰ ਲਾਹਨਤਾਂ ਮਿਲ ਕੇ ਆਈਆਂ ਉੱਥੇ। ਔਰ ਇਹ ਕਿੱਡਾ ਵੱਡਾ ਦੁੱਖ ਦਾ ਵਿਸ਼ਾ। ਔਰ ਅਸੀਂ ਉਹਨਾਂ ਨੂੰ ਇੱਕ ਮੰਦਰ ਮੰਨਦੇ ਹਾਂ, ਗੁਰਦੁਆਰੇ ਨੂੰ ਮੰਦਰ ਤੇ ਅਸੀਂ ਉਹਨੂੰ ਸਿੱਖਿਆ ਦਾ ਅਸੀਂ ਉਹਨੂੰ ਸਭ ਤੋਂ ਉੱਚ ਮੁੱਦੇ ਸਥਾਨ ਹੁੰਦਾ ਉਹ ਦਿੰਦੇ ਹਾਂ। ਪਰ ਜੇ ਉਹ ਇਹੋ ਜਿਹੇ ਮੰਦਰ ਦੇ ਵਿੱਚ ਇਹੋ ਜਿਹੇ ਪੁਜਾਰੀ ਬੈਠੇ ਨੇ, ਫਿਰ ਉਹ ਮੰਦਰਾਂ ਦਾ ਕੀ ਫਾਇਦਾ, ਇਹੋ ਜਿਹੇ ਸਕੂਲਾਂ ਦਾ ਕੀ ਫਾਇਦਾ ਕਿ ਬੱਚਿਆਂ ਦੇ ਗਾਰਡਨਰਸ ਦੇ ਜਿਹੜੇ ਬੱਚਿਆਂ ਦੇ ਪੇਰੈਂਟਸ ਦੀ ਇੱਜ਼ਤ ਨਹੀਂ ਕਰਦੇ।
ਤੇ ਮੀਟ ਮੀਨਸ ਉਹ ਟੀਚਰ ਬੱਚੇ ਦੀ ਕੀ ਇੱਜ਼ਤ ਕੀਤੀ ਹੋਏਗੀ?
ਹਾਂਜੀ, ਅਸੀਂ ਪਹਿਲੇ ਦਿਨ ਪੱਖ ਕੁਲਵਿੰਦਰ ਤੇ ਪਰਿਵਾਰ ਦਾ ਦਿਖਾਇਆ, ਧਰਨਾ ਲਗਾਇਆ, ਸਾਰਾ ਅਸੀਂ ਪੱਖ ਪਹਿਲੇ ਦਿਨ ਦੁਖੀ ਪਰਿਵਾਰ ਦਾ ਦਿਖਾਇਆ। ਅਸੀਂ ਪੱਤਰਕਾਰ ਨਾਂ ਤੇ ਹੋਣ ਤੇ ਨਾਤੇ ਦੂਜੇ ਦਿਨ ਹੀ ਪੱਖ ਸਕੂਲ ਦਾ ਦਿਖਾਇਆ, ਪ੍ਰਿੰਸੀਪਲ ਦਾ ਦਿਖਾਇਆ, ਜੋ ਉਹਨਾਂ ਨੇ ਇਕੱਠੇ ਕੀਤੇ ਸੀਗੇ ਉਹਨਾਂ ਦਾ ਦਿਖਾਇਆ। ਜਦੋਂ ਸਾਡੀ ਪ੍ਰਿੰਸੀਪਲ ਦੇ ਸਕੂਲ ਦੇ ਸਟਾਫ ਦੇ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਕਿਹਾ ਕਿ ਅਸੀਂ ਪਰਿਵਾਰ ਨੂੰ ਦੱਸਿਆ ਸੀਗਾ, ਕਮੇਟੀ ਨੂੰ ਵੀ ਦੱਸਿਆ ਸੀਗਾ ਵੀ ਤੁਹਾਡੇ ਬੱਚੇ ਨੇ, ਉਹਨਾਂ ਨੇ ਇੱਕ ਲੜਕੀ ਦਾ ਇਲਜ਼ਾਮ ਲਗਾਇਆ ਵੀ ਲੜਕੀ ਦੇ ਨਾਲ ਅਸੀਂ ਇਸ ਨੂੰ ਫੜਿਆ ਗਾ ਤੇ ਲੜਕੀ ਨੇ ਸਾਨੂੰ ਇਹ ਬਿਆਨ ਦਿੱਤਾ ਕਿ ਜਿਹੜਾ ਜਸ਼ਨਦੀਪ ਆ ਇਸ ਲੜਕੀ ਦੇ ਨਾਲ ਧੱਕਾ ਕਰ ਰਿਹਾ। ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਆ?
ਅੱਛਾ ਦੇਖਿਏ ਤੁਸੀਂ, ਮੈਂ ਮੀਡੀਆ ਨੂੰ ਚੌਥਾ ਸਤੰਭ ਮੰਨਦਾ ਭਾਰਤ ਦਾ। ਜੇ ਅੱਜ ਮੀਡੀਆ ਹੈ ਤੇ ਭਾਰਤ ਹੈ, ਅੱਜ ਮੀਡੀਆ ਹੈ ਤੇ ਕਾਨੂੰਨ ਹੈ। ਮੈਂ ਛੋਟੀ ਜਿਹੀ ਗੱਲ ਦਾ ਜਵਾਬ ਮੰਗਦਾ ਉਸ ਪ੍ਰਿੰਸੀਪਲ ਤੋਂ ਔਰ ਜਿਹੜੇ ਪੱਖ ਹੁੰਦੇ, ਜਿਹੜੇ ਵਿਦਵਾਨ ਪੱਖ ਦੇ ਰਹੇ ਆ। ਇੱਕ ਬੱਚੀ ਦੇ ਨਾਲ ਲਾਈਕ ਉਹ ਰੇਪ ਕਰ ਰਿਹਾ, ਲਾਈਕ ਉਦਾਹਰਨ, ਉਹਦੀ ਉਹਦੀ ਪ੍ਰਕਿਰਿਆ ਕੀ ਹੈ? ਫਿਰ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਕੰਪਲੇਨ ਹੋਣਾ। ਇਹਦਾ ਮਤਲਬ ਤੁਸੀਂ ਅਪਰਾਧ ਨੂੰ ਛੁਪਾਇਆ, ਇਹਦਾ ਮਤਲਬ ਤੁਸੀਂ ਸਕੂਲਾਂ ਦੇ ਵਿੱਚ ਅਪਰਾਧ ਕਰਦੇ ਹੋ, ਕਰਵਾਉਂਦੇ ਹੋ। ਤਾਂ ਇਸ ਤਰ੍ਹਾਂ ਦੀ ਜਿਹੜੀ ਉਹ ਸ਼ਬਦਾਵਲੀ ਬੋਲ ਰਹੇ ਨੇ, ਐਵੇਂ ਬਚਿਆ ਨਹੀਂ ਜਾ ਸਕਦਾ। ਪੱਤਰਕਾਰ ਸਾਹਿਬ, ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ ਕਿ ਐਵੇਂ ਦੀ ਸ਼ਬਦਾਵਲੀ ਨਾ ਬੋਲਣ। ਉਹ ਆਪ ਦੇ ਘੇਰੇ, ਆਪ ਦੇ ਸਵਾਲਾਂ ਦੇ ਵਿੱਚ ਆਪ ਹੀ ਫਸ ਰਹੇ ਨੇ। ਜੇ ਇੱਕ ਸਕੂਲ ਦੇ ਵਿੱਚ ਪੰਜ ਛੇ ਕਮਰੇ ਨੇ, ਉਹ ਛੇ ਟੀਚਰ ਨੇ, ਉਹ ਛੇ ਟੀਚਰਾਂ ਦੀ ਜ਼ਿੰਮੇਵਾਰੀ ਕੀ ਆ? ਕੱਲੀ ਤਨਖਾਹ ਲੈਣੀ? ਸਾਰੇ ਸਕੂਲ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਆ, ਐਕਚੁਅਲ ਹੀ ਪ੍ਰਿੰਸੀਪਲ ਜਾਂ ਚੇਅਰਮੈਨ ਜਿਹੜਾ ਸਕੂਲ ਦਾ, ਉਹਦਾ ਇੱਕ ਸੰਵਿਧਾਨਿਕ ਅਹੁਦਾ ਜਾਂ ਆਪਾਂ ਪੋਲੀਟੀਕਲ ਅਹੁਦਾ ਕਹਿ ਦਿੰਦੇ ਚੇਅਰਮੈਨ ਹੁੰਦਾ, ਲੇਕਿਨ ਸਾਰਾ ਓਵਰਹਾਲ ਇੰਚਾਰਜ ਕੌਣ ਹੁੰਦਾ? ਪ੍ਰਿੰਸੀਪਲ। ਜੇ ਕਿਸੇ ਕਲਾਸਰੂਮ ਦੇ ਵਿੱਚ ਕੁਝ ਹੋ ਰਿਹਾ ਸੀ ਤਾਂ ਉੱਥੇ ਰੌਲਾ ਕੀ ਪਿਆ ਔਰ ਉਸ ਤੋਂ ਬਾਅਦ ਤੁਸੀਂ ਕਾਰਵਾਈ ਕੀ ਕੀਤੀ? ਇਹਦਾ ਮਤਲਬ ਤੁਸੀਂ ਬੱਚੇ ਨਾਲ ਬਹੁਤ ਜ਼ਿਆਦਾ ਮਾੜਾ ਕੀਤਾ, ਜਿਸ ਨਾਲ ਮੈਂ ਮੰਨਦਾ ਜਿਹੜੀ ਉਹ ਕੁੜੀ ਸੀ ਉਹ ਵੀ ਰਾਏ ਸਿੱਖ ਸਮਾਜ ਦੀ ਸੀ ਔਰ ਇਹ ਵੀ ਮੁੰਡਾ ਰਾਏ ਸਿੱਖ ਸਮਾਜ ਦਾ ਸੀ, ਪਰ ਦੋਨਾਂ ਨੂੰ ਜਿਸ ਤਰ੍ਹਾਂ ਜੋੜ ਰਹੇ ਨਾ, ਔਰ ਮੈਂ ਕੜੀ ਸ਼ਬਦਾਂ 'ਚ ਨਿੰਦਿਆ ਕਰਦਾ ਕਿ ਇਸ ਗੱਲਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਇਹੋ ਜਿਹਾ ਇਹਨਾਂ ਨੂੰ ਭੁਗਤਣਾ ਪਵੇਗਾ। ਉਸ ਕੁੜੀ ਦਾ ਰੇਪ ਦਾ ਕੇਸ ਵੀ ਇਹਨਾਂ ਤੇ ਪਵਾਵਾਂਗੇ। ਇਹ ਰੇਪ ਤੁਸੀਂ ਕੌਣ ਕਰਾਉਂਦੇ ਹੋ ਸਕੂਲਾਂ 'ਚ? ਫਿਰ ਉਸ ਤੋਂ ਬਾਅਦ ਮਾਂ ਪਿਓ ਨੂੰ ਤੁਸੀਂ ਗਲਤ ਕਹਿੰਦੇ ਹੋ ਇਹ ਰੇਪ ਕਰ ਰਿਹਾ ਸੀ, ਤੁਸੀਂ ਆਪਣੀ ਜਾਨ ਬਚਾਉਣ ਦੇ ਚੱਕਰ 'ਚ। ਫਿਰ ਕਾਨੂੰਨ ਬੈਠਾ ਪੁਲਿਸ ਕੋਲ, ਤੁਸੀਂ ਕਿਉਂ ਨਹੀਂ ਗਏ? ਸਾਰੀ ਅਥਾਰਟੀ ਕੀ ਟੀਚਰਾਂ ਕੋਲ ਆ, ਕੀ ਪ੍ਰਿੰਸੀਪਲ ਕੋਲ ਆ? ਨਹੀਂ, ਇਹ ਲੋਕ ਗੁੰਡਾਗਰਦੀ ਤੋਂ ਉਤਰ ਆਏ ਨੇ। ਇਹ ਇਹਨਾਂ ਨੂੰ ਲੋਕਾਂ ਨੂੰ ਕੁਰਸੀ ਦਾ ਹੰਕਾਰ ਹੋ ਗਿਆ। ਔਰ ਭਲੇ ਭਲੇ ਮਾਨਸ ਲੋਕ, ਇਹ ਗਰੀਬ ਘਰਾਂ ਦੇ ਬੱਚੇ, ਇਹ ਰਾਏ ਸਿੱਖ ਬਰਾਦਰੀ ਦੇ ਐਸੀ ਸਮਾਜ ਦੇ ਬੱਚੇ ਜਿਹੜੇ ਪੜ੍ਹਨ ਜਾਂਦੇ ਨੇ ਕਿ ਸਾਨੂੰ ਸਰਕਾਰੀ ਸਕੂਲ 'ਚ ਸਿੱਖਿਆ ਮਿਲੇਗੀ, ਕਿਉਂਕਿ ਇਹ ਬੱਚੇ ਇੰਨਾ ਐਫਰਟ ਨਹੀਂ ਕਰ ਪਾਉਂਦੇ, ਕਿਉਂ ਇਹ ਕਨਵੈਂਟ ਸਕੂਲਾਂ 'ਚ ਪੜ੍ਹ ਪੜ੍ਹ ਪਾਉਣ, ਇਸ ਲਈ ਸਰਕਾਰੀ ਸਕੂਲਾਂ ਦੇ ਸ਼ਰਨ 'ਚ ਜਾਂਦੇ ਆ। ਔਰ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਬੜਾ ਢੰਡੋਰਾ ਪਿੱਟਦੇ ਨੇ ਪਿੰਡਾਂ 'ਚ ਜਾ ਜਾ ਕੇ ਐਡਮਿਸ਼ਨਾਂ ਕਰਾਈਆਂ ਇਹਨਾਂ, ਇਸੇ ਲਈ ਬੁਲਾ ਰਹੇ ਆ ਮੁੱਖ ਮੰਤਰੀ ਸਾਹਿਬ, ਆਓ ਅਸੀਂ ਤੁਹਾਡੇ ਬੱਚਿਆਂ ਨੂੰ ਪੀੜਤ ਕਰੀਏ। ਉਹ ਮੁੱਖ ਮੰਤਰੀ ਸਾਹਿਬ, ਤੁਸੀਂ ਥੋੜ੍ਹੀਆਂ ਅੱਖਾਂ ਖੋਲ੍ਹੋ ਔਰ ਤੁਹਾਡਾ ਪ੍ਰਸ਼ਾਸਨ ਕਰ ਕੀ ਰਿਹਾ, ਤੁਹਾਡਾ ਡਿਪਾਰਟਮੈਂਟ ਕਰ ਕੀ ਰਿਹਾ ਔਰ ਤੁਹਾਡੀ ਸਰਕਾਰ ਕੀ ਕਰ ਰਹੀ ਆ। ਨਾ ਇਸ ਤਰ੍ਹਾਂ ਦੇ ਬੱਚਿਆਂ ਨੂੰ ਮਰਵਾਓ, ਨਾ ਇਸ ਤਰ੍ਹਾਂ ਦੇ ਬੱਚਿਆਂ ਨੂੰ ਜਲੀਲ ਕਰਕੇ ਇਸ ਬੱਚਿਆਂ ਨੂੰ ਇਸ ਤਰ੍ਹਾਂ ਤੋਂ ਇਸ ਇਸ ਹੱਦ ਤੱਕ ਲੈ ਕੇ ਆਓ ਕਿ ਉਹ ਬੱਚੇ ਸੁਸਾਈਡ ਕਰ ਜਾਣ।
ਪ੍ਰਧਾਨ ਜੀ, ਦੂਜਾ ਸਵਾਲ ਆ, ਉਹ ਕਹਿੰਦੇ ਆ ਵੀ ਇਹਨਾਂ ਨੇ ਸਾਨੂੰ ਅਨੁਸੂਚਿਤ ਜਾਤੀ ਦੇ ਨਾਲ ਜੋੜ ਕੇ ਇਹ ਗੱਲ ਬਣਾਈ ਆ ਕਿ ਇਹ ਜਿਹੜੀ ਜਾਤੀਵਾਦ ਸ਼ਬਦ ਬੋਲ ਕੇ ਬੱਚੇ ਨੂੰ ਜਲੀਲ ਕੀਤਾ ਗਿਆ। ਇਹਨਾਂ ਨੇ ਇਹ ਜਿਹੜੀ ਇੱਕ ਕਹਾਣੀ ਬਣਾਈ ਆ, ਇਦਾਂ ਦੀ ਕੋਈ ਗੱਲ ਨਹੀਂ। ਮੈਂ ਖੁਦ ਜਿਹੜਾ ਪ੍ਰਿੰਸੀਪਲ ਕਹਿੰਦਾ, ਮੈਂ ਖੁਦ ਐਸਸੀ ਪਰਿਵਾਰ ਦੇ ਨਾਲ ਸੰਬੰਧ ਰੱਖਦਾ, ਮੈਂ ਇਹ ਗੱਲ ਕਿਉਂ ਕਹਿ ਸਕਦਾ? ਇੱਥੇ ਜਵਾਬ ਤੁਹਾਡਾ ਕੀ ਆ?
ਦੇਖੋ ਜੀ ਪੱਤਰਕਾਰ ਸਾਹਿਬ, ਮੈਂ ਸਾਫ਼ ਸ਼ਬਦਾਂ ਵਿੱਚ ਕਹਿ ਰਿਹਾ, ਦੁਨੀਆ ਦੇਖਦੇ ਹਾਂ, ਸਮਾਜ ਅਸੀਂ ਦੇਖਦੇ ਹਾਂ। ਜਦੋਂ ਐਸਸੀ ਸਮਾਜ ਦਾ ਕੋਈ ਟੀਚਰ ਜਾਂ ਅਫਸਰ ਲੱਗ ਜਾਂਦਾ ਨਾ, ਤਾਂ ਫਿਰ ਉਹਦੀ ਜਾਤ ਨਹੀਂ ਰਹਿ ਜਾਂਦੀ। ਮੈਂ ਇੱਕ ਇੰਡੀਅਨ ਆਰਮੀ 'ਚ ਕੈਪਟਨ ਰਿਟਾਇਰਡ ਹਾਂ
ਹੂੰ ਹੂੰ
ਔਰ ਮੈਂ ਦੇਸ਼ ਦਾ ਸੇਵਾਦਾਰ ਹਾਂ। ਮੇਰੀ ਕੋਈ ਜਾਤ ਨਹੀਂ ਹੈ। ਮੇਰੀ ਜਾਤ ਕੀ ਹੁੰਦੀ ਆ? ਇੱਕ ਟੀਚਰ ਅਧਿਆਪਕ ਦੀ ਕੋਈ ਜਾਤ ਪਾਤ ਨਹੀਂ ਹੁੰਦੀ।
ਹੂੰ
ਔਰ ਇਹ ਲੋਕ ਇੱਕ ਹਿਟਲਰ ਸ਼ਾਹੀ ਤੋਂ ਉਤਰ ਆਉਂਦੇ ਨੇ।
ਹੂੰ
ਮੈਂ ਇਸ ਪ੍ਰਿੰਸੀਪਲ ਦੀ ਗੱਲ ਕਰ ਰਿਹਾ, ਨਾ ਕਿ ਪੂਰੇ ਪੰਜਾਬ ਦੇ ਪ੍ਰਿੰਸੀਪਲ ਦੀ। ਅਸੀਂ ਪੜ੍ਹੇ ਉਹਨਾਂ ਪ੍ਰਿੰਸੀਪਲਾਂ ਕੋਲ, ਅਸੀਂ ਸਕੂਲਾਂ 'ਚ ਪੜ੍ਹੇ ਹਾਂ, ਅਫਸਰ ਲੱਗੇ ਔਰ ਸਾਨੂੰ ਉਹਨਾਂ ਉਹਨਾਂ ਸਾਨੂੰ ਟੀਚਰਾਂ ਨੇ, ਮੈਂ ਇੱਕ ਨੈਸ਼ਨਲ ਪਲੇਅਰ ਹਾਂ ਹਾਕੀ ਦਾ, ਔਰ ਸਾਨੂੰ ਸਿੱਖਿਆ ਮਿਲੀ, ਸਾਨੂੰ ਦਿਸ਼ਾ ਮਿਲੀ ਆ, ਉਹਨਾਂ ਟੀਚਰਾਂ ਕਰ ਮਿਲੀ ਆ।
ਹੂੰ ਹੂੰ
ਇੱਥੇ ਅੱਜ ਜੇ ਪੰਜਾਬ ਦਾ ਮੁੱਖ ਮੰਤਰੀ ਤਾਂ ਉਹ ਵੀ ਟੀਚਰ ਦਾ ਬੇਟਾ ਹੈ।
ਹੂੰ
ਤੇ ਸਾਰੇ ਹੀ ਟੀਚਰਾਂ ਸਿੱਖਿਆ ਲੈ ਕੇ ਜਾਂਦੇ ਨੇ, ਪਰ ਟੀਚਰਾਂ ਜਾਤੀਵਾਦ ਸ਼ਬਦ ਜੇ ਬੋਲਿਆ ਗਿਆ ਤੇ ਬੋਲਿਆ ਗਿਆ, ਇਹ ਜਸ਼ਨਦੀਪ ਸਰਾਰੀ ਨੇ ਹੀ ਬਾਈ ਨੇਮ ਪਰਚਾ ਕਰਾਇਆ, ਉਹਦੇ ਬਿਆਨਾਂ ਤੇ ਆ।
ਅੱਛਾ ਜੀ, ਉਹਦੇ ਉਹਦੇ ਬਿਨਾਂ। ਹੂੰ
ਇਹ ਨਾ ਕਿ ਸਰਦਾਰ ਕੁਲਵਿੰਦਰ ਸਿੰਘ ਨੇ ਕਰਾਇਆ, ਨਾ ਉਹਨਾਂ ਦੇ ਤਾਇਆ ਜਸਵਿੰਦਰ ਸਿੰਘ ਨੇ ਕਰਾਇਆ, ਨਾ ਕੋਈ ਬਲਜੀਤ ਸਿੰਘ ਸਰਾਰੀ ਨੇ ਕਰਾਇਆ। ਸਿਰਫ ਅਸੀਂ ਤਾਂ ਇੱਕ ਉਸ ਨਿਆਂ ਮੰਗਣ ਦੇ ਲਈ ਅਸੀਂ ਪ੍ਰੋਟੈਸਟ ਕੀਤਾ। ਅਸੀਂ ਮੰਗ ਕਰਦੇ ਹਾਂ, ਪ੍ਰਿੰਸੀਪਲ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ, ਪ੍ਰਿੰਸੀਪਲ ਸਾਹਿਬ ਇਸ ਤਰ੍ਹਾਂ ਦੇ ਸ਼ਬਦਾਵਲੀ ਨਾ ਯੂਜ਼ ਕਰੋ, ਤੁਸੀਂ ਆਪਣੀ ਗਿਲਟੀ ਫੀਲ ਕਰੋ, ਉਹਦੇ ਉੱਤੇ ਤੁਹਾਡੇ ਤੇ ਰਹਿਮ ਆ।
ਠੀਕ ਆ।
ਐਵੇਂ ਤੁਸੀਂ ਜਿੰਨਾ ਬਖੇਰਾ ਕਰੋਗੇ, ਕਈ ਵਿਦਵਾਨ ਇੱਥੇ ਟੀਚਰ ਯੂਨੀਅਨ ਦੇ ਬੋਲ ਰਹੇ ਸੀ, ਐਂ ਐਂ ਵੀ ਇੱਥੇ ਜੇ ਗੈਂਗਸਟਰ ਪੈਦਾ ਹੋਣਗੇ, ਜੇ ਬੱਚਿਆਂ ਨੂੰ ਨਾ ਸਿਖਾਉਣਗੇ।
ਹੂੰ
ਬਾਈ ਜੀ ਅਸੀਂ ਵੀ ਤਾਂ ਉਹਨਾਂ ਕੋਲ ਪੜ੍ਹ ਕੇ ਆਏ ਹਾਂ, ਅਸੀਂ ਹੌਕੀਆਂ ਨਾਲ ਕਟਿੰਦੇ ਰਹੇ ਹਾਂ, ਅਸੀਂ ਹੌਕੀਆਂ ਨਾਲ ਕਟਿੰਦੇ ਰਹੇ ਹਾਂ।
ਫਿਰ ਮੈਂ ਆਉਣਾ ਜੀ ਇਸ ਸਵਾਲ ਤੇ।
ਤੇ ਜੇ ਇਸ ਬੱਚੇ ਦਾ ਨਾਮ ਕੱਟਿਆ ਗਿਆ, ਮੰਨ ਲਓ ਇਹ ਬੱਚਾ ਲਗਭਗ ਛੇ ਫੁੱਟ ਦਾ ਸੀ ਔਰ ਇਹ ਬੱਚਾ ਬਿਨਾਂ ਘਰੋਂ ਘਰੇ ਸਕਸ਼ਮ ਸੀ, ਸਭ ਕੁਛ ਸੀ, ਤਾਇਆ ਬਾਹਰ ਸੀ, ਪੈਸੇ ਦੀ ਕੋਈ ਕਮੀ ਨਹੀਂ।
ਹੂੰ ਹੂੰ
ਜੇ ਇਹੀ ਬੱਚਾ ਮੰਨ ਲਓ ਨਾਮ ਕਟਾ ਕੇ ਆਉਂਦਾ, ਇਹਦੇ ਤੇ ਥੋੜ੍ਹੀ ਹੋਰ ਜ਼ਰੂਰਤ ਹੁੰਦੀ, ਇਹ ਬੰਦਾ ਹਥਿਆਰ ਚੱਕ ਲੈਂਦਾ ਤੇ ਕੀ ਗੈਂਗਸਟਰ ਹੀ ਬਣਦਾ ਨਾ ਫਿਰ।
ਹੂੰ
ਜਾਂ ਤਾਂ ਇਹ ਬੱਚਾ ਉਹ ਛੇ ਟੀਚਰਾਂ ਨੂੰ ਮਾਰਨ ਦਾ ਗੋਲੀ, ਬਦਲੇ ਦੀ ਭਾਵਨਾ ਹੁੰਦੀ, ਪਰ ਉਹ ਬੱਚੇ ਸੰਸਕਾਰ ਸੀ, ਉਹਨੇ ਆਪਣਾ ਆਪ ਖਤਮ ਕਰ ਲਿਆ।
ਹੂੰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਤੇ ਕੁਝ ਲੋਕ, ਕੁਝ ਵੱਡੇ ਵੱਡੇ, ਅਸੀਂ ਨਾਮ ਨਹੀਂ ਲੈਣਾ ਚਾਹੀਦੇ, ਸਾਨੂੰ ਫੋਨ ਕਰਕੇ ਕਹਿੰਦੇ ਆ ਜੇਕਰ ਇਹਨਾਂ ਦੇ ਮਾਮਲਾ ਰੱਦ ਨਹੀਂ ਹੁੰਦਾਗਾ, ਇਹਨਾਂ ਟੀਚਰਾਂ ਦੇ ਉੱਤੇ ਕੀਤਾ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਭਵਿੱਖ ਖਤਰੇ 'ਚ ਆ। ਕਿਸੇ ਵੀ ਟੀਚਰ ਨੇ ਕਿਸੇ ਵੀ ਸਕੂਲ ਦੇ ਵਿੱਚ ਕੁਝ ਵੀ ਹੁੰਦਾ ਤੇ ਉਹਨਾਂ ਨੇ ਰੋਕਣਾ ਨਹੀਂ ਹੈ ਤੇ ਇਸ ਬੱਚਿਆਂ ਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ ਤੇ ਉਹਨਾਂ ਨੂੰ ਬਚਾਉਣ ਦੇ ਲਈ ਇਹਨਾਂ ਦੇ ਉੱਤੇ ਰੱਦ ਹੋਣਾ ਚਾਹੀਦਾ। ਇਹ ਤੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਜਿਹੜੇ ਇਸ ਤਰ੍ਹਾਂ ਦੇ ਤੁਸੀਂ ਜਿਹਨਾਂ ਨਾਮ ਨਹੀਂ ਲੈ ਰਹੇ, ਅਸੀਂ ਸੁਣੀ ਵੀਡੀਓ ਉਹਨਾਂ ਦੀ, ਉਹ ਕਹਿੰਦੇ ਵੀ ਇੱਥੇ ਗੈਂਗਸਟਰ ਪੈਦਾ ਹੋਣਗੇ ਜਾਂ ਹੋਣਗੇ, ਅੱਤਵਾਦੀ ਪੈਦਾ ਹੋਣਗੇ, ਵੀ ਜੇ ਟੀਚਰ ਦਿਸ਼ਾ ਨਹੀਂ ਦੇਣਗੇ। ਬਿਲਕੁਲ, ਜੇ ਟੀਚਰ ਤੁਹਾਨੂੰ ਦਿਸ਼ਾ ਨਹੀਂ ਦੇਣਗੇ, ਸਹੀ ਗਾਈਡਲਾਈਨ ਨਹੀਂ ਦੇਣਗੇ, ਤਾਂ ਇੱਥੇ ਬੱਚਿਆਂ ਦਾ ਜਿਹੜਾ ਫਿਊਚਰ ਖਤਰੇ 'ਚ ਆ। ਪਰ ਮੈਂ ਇਹ ਚੀਜ਼ ਪੁੱਛਣਾ ਚਾਹਨਾ, ਜਿਹੜੇ ਇਸ ਤਰ੍ਹਾਂ ਦੇ ਵਿਦਵਾਨ ਨੇ, ਜੇ ਉਹਨਾਂ ਦਾ ਮਰਿਆ ਹੁੰਦਾ ਐਵੇਂ ਫਿਰ, ਜੇ ਉਹਨਾਂ ਦਾ ਮਰਿਆ ਹੁੰਦਾ ਫਿਰ? ਕਿਸੇ ਤੇ ਉਂਗਲ ਚੁੱਕਣੀ ਬੜੀ ਸੌਖੀ, ਜੇ ਮੈਂ ਉਂਗਲ ਚੱਕ ਰਿਹਾ ਤਾਂ ਤਿੰਨ ਉਂਗਲਾਂ ਮੇਰੇ ਤੇ ਵੀ ਆਉਂਦੀਆਂ। ਪਰ ਅਸੀਂ ਕਿਸੇ ਨੂੰ ਕਿਸੇ ਦੀ ਪੱਖਦਾਰੀ ਕਰ ਰਹੇ ਹਾਂ, ਕਿਸੇ ਟੀਚਰ ਦੀ ਪੱਖਦਾਰੀ ਕਰ ਰਹੇ ਹਾਂ, ਉਹਨੂੰ ਬਚਾ ਰਹੇ ਹਾਂ, it means ਅਸੀਂ ਸਮਾਜ ਲਈ ਕਲੰਕਿਤ ਹਾਂ, ਅਸੀਂ ਝੂਠ ਨੂੰ ਛੁਪਾ ਰਹੇ ਹਾਂ।
ਹੂੰ
ਕੀ ਉਹ ਵਿਦਵਾਨ ਇਹ ਗੱਲ ਕਹਿੰਦੇ ਆ ਕਿ ਪਰਚਾ ਰੱਦ ਹੋਣਾ ਚਾਹੀਦਾ,
ਹੂੰ
ਪਰ ਰੱਦ ਕਿਸ ਗੱਲ ਤੇ ਹੋਣਾ ਚਾਹੀਦਾ? ਜਦੋਂ ਸਰਦਾਰ ਕੁਲਵਿੰਦਰ ਸਿੰਘ ਜਸ਼ਨ ਜਸ਼ਨਦੀਪ ਸਰਾਰੀ ਦਾ ਫਾਦਰ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ ਪ੍ਰਿੰਸੀਪਲ ਕੋਲ ਉਹਦੇ ਪੈਰੀ ਜਾ ਕੇ ਪੈਂਦੇ ਨੇ, ਗਿੜਗੜਾਉਂਦੇ ਨੇ, ਇੱਕ ਵਾਰ ਚੱਲੋ
ਹੂੰ ਬੱਚੇ ਕੋਲ ਚੱਲੋ,
ਤੇ ਫਿਰ ਬੱਚੇ ਕੋਲ ਚੱਲੋ, ਬੱਚਾ ਕੀ ਪਤਾ ਵੀ ਵਾਪਸੀ ਕਰ ਲੇ, ਬੱਚੇ 'ਚ ਬੂਸਟ ਆ ਜੇ, ਹੁੰਦਾ ਹੀ ਹੈ।
ਅੱਛਾ, ਜਦੋਂ ਇਹ ਗੱਲ ਕਹੀ ਹੈ ਉਸ ਟਾਈਮ ਬੱਚਾ ਕਿੱਥੇ ਸੀ?
ਉਸ ਹਸਪੀਟਲ 'ਚ
ਹਸਪੀਟਲ ਦੇ ਵਿੱਚ ਕੁਲਵਿੰਦਰ ਸਿੰਘ ਕਹਿ ਰਹੇ ਸੀ ਵੀ ਮੇਰੇ ਬੱਚੇ ਨੂੰ ਇੱਕ ਵਾਰੀ ਮਿਲ ਲਓ ਵੀ ਸ਼ਾਇਦ ਉਹ ਉਹਨਾਂ ਨੂੰ ਹਾਂ ਰਿਕਵਰੀ ਹੋ ਜਾਏ।
ਮਿਲੋ ਮਿਲੋ, ਉਹ ਵਾਪਸੀ ਕਰ ਲੈ ਵੀ ਥੋੜਾ ਹੌਸਲਾ ਆ ਜੇ। ਹਾਂ ਹਾਂ ਤੇ ਕੀ ਉਸ ਵਿਦਵਾਨ ਨੂੰ ਪੁੱਛੋ ਵੀ ਜਿਹੜਾ ਕਹਿੰਦਾ ਹੈ ਵੀ ਟੀਚਰਾਂ ਤੇ ਗਲਤ ਕਾਰਵਾਈ ਹੋ ਰਹੀ ਆ, ਕਿ ਬਾਪ ਤਾਂ ਯਾਰ ਦਰਦ ਠੋਕਰਾਂ ਖਾ ਰਿਹਾ ਸੀ।
ਅੱਛਾ ਜੀ। ਹੂੰ
ਇੱਕ ਬਾਪ ਦਾ ਦਰਦ ਵੇਖੋ ਨਾ। ਇਹ ਕਾਤਲ ਨੂੰ ਅਸੀਂ ਮਾਫੀ, ਕਾਤਲ ਦੇ ਲਈ ਅਸੀਂ ਉੱਠ ਰਹੇ ਹਾਂ, ਉਹਨੇ ਮਾਫੀ ਕਰਾਂਗੇ, ਅਸੀਂ ਧਰਨੇ ਕਰਾਂਗੇ। ਕਰੋ ਧਰਨੇ, ਕਰੋ ਧਰਨੇ, ਪਰ ਧਰਨੇ ਸੱਚ ਦੇ ਕਰੋ, ਉਸ ਅਕਾਲ ਪੁਰਖ ਤੋਂ ਡਰੋ ਯਾਰ। ਇਹੋ ਜਿਹੇ ਟੀਚਰ ਤਾਂ ਦਸ ਹੋਰ ਆ ਜਾਣਗੇ।
ਹੂੰ
ਸਰਕਾਰ ਦੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਆ। ਅਸੀਂ ਜੀਐਸਟੀ ਵਿੱਚੋਂ, ਟੈਕਸ ਦੇ ਵਿੱਚੋਂ ਉਹਨਾਂ ਤਨਖਾਹਾਂ ਦਿੰਦੇ ਆ।
ਹੂੰ
ਇਹ ਸਾਡੇ ਤੇ ਅਹਿਸਾਨ ਨਹੀਂ ਕਰਦੇ ਟੀਚਰ, ਛੇ ਘੰਟੇ ਡਿਊਟੀ ਦਿੰਦੇ ਨੇ। ਉਹ ਪੁੱਛੋ ਬਾਰਡਰਾਂ ਤੇ ਜਿਹੜੇ ਕਾਰਗਿਲ ਯੁੱਧ ਲੜਦੇ ਨੇ, ਜਿਹੜੇ ਬਾਰਡਰਾਂ ਤੇ ਲੜਦੇ ਨੇ, ਐਲਓਸੀ ਤੇ ਲੜਦੇ ਨੇ,
ਪ੍ਰਧਾਨ ਜੀ, ਜਦੋਂ ਇਹਨਾਂ ਨੇ ਪਿਤਾ ਨੇ ਕਿਹਾ ਕੁਲਵਿੰਦਰ ਸਿੰਘ ਨੇ ਵੀ ਇੱਕ ਵਾਰੀ ਚੱਲੋ, ਫਿਰ ਪ੍ਰਿੰਸੀਪਲ ਦਾ ਜਵਾਬ ਕੀ ਸੀ?
ਉਹ ਕਹਿੰਦੇ ਸਾਡੇ ਕੋਲ ਲੱਖਾਂ ਆਉਂਦੇ ਨੇ ਇਵੇਂ ਦੇ ਕੇਸ।
ਕਹਿੰਦੇ ਲੱਖਾਂ ਦੇ ਇੱਦਾਂ ਸਾਡੇ ਸਕੂਲ 'ਚ ਹੁੰਦੇ ਆ, ਅਸੀਂ ਨਹੀਂ ਜਾਣਾ।
ਬਿਲਕੁਲ ਨਾ।
ਅੱਛਾ, ਇਹ ਇਹ ਪ੍ਰਿੰਸੀਪਲ
ਇਹ ਕੁਲਵਿੰਦਰ ਸਿੰਘ ਕੁਲਵਿੰਦਰ ਸਿੰਘ ਜਿਹੜਾ ਜਸ਼ਨਦੀਪ ਦਾ ਬਰਾ ਜਸ਼ਨਦੀਪ ਸਰਾਰੀ ਦਾ ਬੇਟ ਫਾਦਰ ਸਾਹਿਬ ਨੇ, ਉਹ ਗੱਲ ਕਹਿ ਰਿਹਾ ਕਿ ਪ੍ਰਿੰਸੀਪਲ ਨੇ ਕਿਹਾ ਹੈ ਕਿ ਮੇਰੇ ਕੋਲ ਇਹੋ ਜਿਹੇ ਕੇਸ ਲੱਖਾਂ ਆਉਂਦੇ ਆ।
ਲੱਖਾਂ ਆਉਂਦੇ।
ਅਤੇ ਇੱਥੋਂ ਤੁਸੀਂ ਆਈਡੀਆ ਲਾਓ ਵੀ ਉਹ ਉਹਦੀ ਮਾਨਸਿਕਤਾ ਕੀ ਆ। ਉਹ ਜੇ ਤੂੰ ਐਸੀ ਨਾਲ ਸੰਬੰਧ ਰੱਖਦਾ ਤੇ ਫਿਰ ਵੀ ਐਸੀ ਪਰਿਵਾਰ ਸੀ ਯਾਰ।
ਹੂੰ
ਬਸ ਬੱਚੇ ਕੋਲ ਜਾਂਦਾ ਇੱਕ ਵਾਰ ਯਾਰ, ਹਮਦਰਦੀ ਦਾ ਸ਼ੋਅ ਕਰਦਾ ਨਾ, ਠੀਕ ਹੈ ਤੂੰ ਐਸੀ ਤੋਂ ਬਾਹਰ ਹੋ ਗਿਆ, ਜਾਤੀਵਾਦ ਸ਼ਬਦ ਬੋਲੇ ਹੋਣਗੇ, ਸਾਨੂੰ ਪਤਾ ਇਹਨਾਂ ਦੀ ਫਿਤਰਤ।
ਹੂੰ ਹੂੰ
ਕੁਰਸੀ ਦੀ ਜਿਹੜੇ ਹੰਕਾਰ ਹੁੰਦਾ, ਕੁਰਸੀ ਤੇ ਬੈਠ ਕੇ ਜਿਹੜਾ ਇਹਨਾਂ ਨੂੰ ਇਹ ਆਪਣੇ ਆਪ ਨੂੰ ਭੁੱਲ ਜਾਂਦੇ ਨੇ ਮੈਂ ਕੌਣ ਆ। ਤੇ ਬੇਨਤੀ ਸਾਡੀ ਇਹੀ ਆ ਕਿ ਇਹਦੇ ਉੱਤੇ ਜਿਹੜੇ ਪ੍ਰਿੰਸੀਪਲ ਆ, ਇਹਦੀ ਜਿਹੜੀ ਹਮਾਇਤ ਕਰ ਰਹੇ ਨੇ, ਬੇਨਤੀ ਹੈ ਕਿ ਕੱਲ੍ਹ ਨੂੰ ਤੁਹਾਡਾ ਵੀ ਨੰਬਰ ਲੱਗ ਸਕਦਾ। ਬੱਚਾ ਕਿਸੇ ਦਾ ਵੀ ਨਹੀਂ ਐਵੇਂ ਦੀ ਕੋਈ ਵੀ ਜਲਾਲਤ ਨਹੀਂ ਚੱਕ ਸਕਦਾ। ਹੋ ਸਕਦਾ ਉਹਨਾਂ ਦੇ ਬੱਚੇ ਕਨਵੈਂਟ ਸਕੂਲਾਂ 'ਚ ਪੜ੍ਹਦੇ ਹੋਣ।
ਪ੍ਰਧਾਨ ਜੀ, ਇੱਕ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਜਿਹੜਾ ਪਰਿਵਾਰ ਹੈ ਇਹ ਰਾਏ ਸਿੱਖ ਬਰਾਦਰੀ ਦੇ ਨਾਲ ਸੰਬੰਧ ਰੱਖਦਾ ਹੈ ਤੇ ਜਿਹੜਾ ਟੀਚਰ ਸਾਹਿਬਾਨ ਨੇ ਉਹ ਮਜ਼੍ਹਬੀ ਸਿੰਘ ਜਿਹੜੇ ਕਿ ਜਾਤੀ ਦੇ ਨਾਲ ਸੰਬੰਧ ਰੱਖਦੇ ਨੇ। ਇਹਨਾਂ ਦੇ ਦੋਸ਼ ਨੇ ਕਿ ਰਾਏ ਸਿੱਖ ਬਰਾਦਰੀ ਨੂੰ ਟਾਰਗੇਟ ਕੀਤਾ ਗਿਆ, ਮਜ਼੍ਹਬੀ ਸਿੱਖ ਜੇ ਜਿਹੜੇ ਕਿ ਪ੍ਰਿੰਸੀਪਲ ਅਹੁਦੇ ਤੇ ਆ ਉਹ ਮਜ਼੍ਹਬੀ ਸਿੱਖ ਨੇ, ਰਾਏ ਸਿੱਖ ਬਰਾਦਰੀ ਨੂੰ ਟਾਰਗੇਟ ਕੀਤਾ ਗਿਆ। ਇਹ ਕਹਿ ਕੇ ਤੁਸੀਂ ਰਾਵੜੇ ਹੋ, ਫਲਾਨਾ ਇਦਾਂ, ਮਤਲਬ ਗਲਤ ਸ਼ਬਦ ਬੋਲੇ ਗਏ। ਇਸ ਇਹੀ ਸੀਗਾ
ਬਿਲਕੁਲ ਇਹ ਬਿਆਨ ਤੁਹਾਡੇ ਸਾਹਮਣੇ ਸਾਰਾ ਕੁਝ ਬਿਆਨ ਪੱਖਪਾਤ ਹੋ ਚੁੱਕਿਆ, ਇਹਦੇ ਤੋਂ ਕਲੀਅਰ ਹੋ ਚੁੱਕਾ ਸਾਰਾ ਕੁਝ।
ਕਿਉਂਕਿ ਰਾਏ ਸਿੱਖ ਵੀ ਐਸੀ ਸਟੂਲ ਕਾਸਟ ਚ ਆਉਂਦੇ ਜੀ ਤੇ ਜਿਹੜੇ ਮਜ਼੍ਹਬੀ ਸਿੱਖ ਆ ਉਹ ਵੀ ਸਟੂਲ ਕਾਸਟ 'ਚ ਆਉਂਦੇ ਆ, ਯਾਨੀ ਕਿ ਨੱਬ ਲਗਭਗ ਉਨੱਤੀ ਪਲੱਸ ਜਿਹੜੀਆਂ ਜਾਤਾਂ ਨੇ ਸਟੂਲ ਕਾਸਟ ਦੇ ਵਿੱਚ ਆਉਂਦੀਆਂ ਨੇ। ਸਹੀ ਗੱਲ ਹੈ ਜੀ?
ਜੀ ਜੀ ਬਿਲਕੁਲ ਸਹੀ ਹੈ। ਉਨੱਤੀ ਪਲੱਸ ਜਿਹੜੇ ਸ਼ਡਿਊਲ ਕਾਸਟ 'ਚ ਆਉਂਦੀਆਂ ਨੇ, ਉਹ ਤੁਹਾਡੇ ਸਾਹਮਣੇ ਅਸੀਂ ਇਸ ਤਰ੍ਹਾਂ ਦੇ ਕਿੰਨੇ ਬੱਚੇ ਪੀੜਤ ਹੋ ਰਹੇ ਨੇ। ਇਹ ਤੁਸੀਂ ਪੱਤਰਕਾਰ ਸਾਹਿਬ, ਤੁਸੀਂ ਆਪ ਸਕੂਲਾਂ 'ਚ ਜਾ ਕੇ ਦੇਖੋ। ਜੇ ਅਸੀਂ ਮਿਡ ਡੇ ਮੀਲ ਆ ਰਿਹਾ ਨਾ,
ਹਾਂਜੀ,
ਮਿਡ ਡੇ ਮੀਲ ਦੇ ਉੱਤੇ ਤੁਸੀਂ ਫੋਕਸ ਕਰਨਾ, ਕਦੇ ਧਿਆਨ ਦੇਣਾ।
ਠੀਕ ਹੈ ਜੀ।
ਇਹਨਾਂ ਦੇ ਮੰਤਰੀ ਮਾਨਯੋਗ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਖੁਦ ਪੜ੍ਹੇ ਸੀ।
ਆਪਾਂ ਜੀ ਮੁੱਦੇ ਤੇ ਆਉਂਦੇ ਆ। ਮਤਲਬ ਜੇਕਰ ਪ੍ਰਿੰਸੀਪਲ ਸਾਹਿਬ ਦੇਖ ਰਹੇ ਆ ਵੀਡੀਓ, ਤੁਹਾਡੀ ਆਵਾਜ਼ ਸੁਣ ਰਹੇ ਨੇ, ਜੇਕਰ ਉਹ ਆਪਣਾ ਜਿਹੜਾ ਪੱਖ ਦੇ ਵਿੱਚ ਮਾਫੀ ਮੰਗਦੇ ਆ, ਇਸ ਸਾਰੇ ਜੋ ਵੀ ਹੋਇਆ ਸੱਚ ਆ ਝੂਠ ਆ ਇਹ ਵਾਹਿਗੁਰੂ ਜਾਣਦਾ ਤੇ ਠੀਕ ਆ, ਤੇ ਜੇਕਰ ਉਹ ਮਾਫੀ ਮੰਗਦੇ ਆ ਤੇ ਤੁਸੀਂ ਕੁਝ ਰਹਿਮ ਕਰੋਗੇ ਉਹਨਾਂ ਦੇ ਉੱਪਰ?
ਕੀ ਜਸ਼ਨਦੀਪ ਸਰਾਰੀ ਵਾਪਸ ਆ ਸਕਦਾ?
ਨਹੀਂ ਆਉਣਾ, ਨਹੀਂ ਆ ਸਕਦਾ।
ਦੂਜੀ ਗੱਲ, ਪਰਿਵਾਰ ਦੀ ਦਰਿਆ ਦਿਲੀ ਹੋਏਗੀ, ਬੜਾ ਵੱਡਾ ਦਿਲ ਹੋਏਗਾ ਜਿਹੜੀ ਮਾਫੀ ਹੋਏਗੀ। ਮਾਫੀ ਕਿਸ ਚੀਜ਼ ਦੀ ਮੰਗਦੇ ਆ? ਜਦੋਂ ਉਹਨਾਂ ਦਾ ਪਿਤਾ ਉਹਨਾਂ ਦੇ ਪੈਰਾਂ 'ਚ ਡਿੱਗ ਰਿਹਾ ਸੀ,
ਹੂੰ
ਉਹਦੇ 'ਚ ਦਰਿਆ ਦਿਲੀ ਕਿਉਂ ਨਹੀਂ ਆਈ?
ਹੂੰ
ਇਹ ਦਰਿਆ ਦਿਲੀ ਕਿਉਂ ਵਿਖਾਣ ਕਿਉਂ ਵਿਖਾਣ ਆਪਣੀ? ਇਹ ਸਰਦਾਰ ਕੁਲਵਿੰਦਰ ਸਿੰਘ ਆਪਣੀ ਦਰਿਆ ਦਿਲੀ ਕਿਉਂ ਵਿਖਾਵੇ, ਜਦੋਂ ਇੱਕ ਬਾਪ ਉਹਦੇ ਕੋਲ ਭੀਖ ਮੰਗ ਰਿਹਾ ਸੀ ਵੀ ਸਾਡੇ ਬੱਚੇ ਕੋਲ ਜਾ ਯਾਰ, ਹੋ ਸਕਦਾ ਵਾਪਸ ਆ ਜਾਏ। ਇਹਨਾਂ ਦੇ ਵਿੱਚ ਦਿਲ ਨਹੀਂ ਤੇ ਇਹਨਾਂ 'ਚ ਦਿਲ ਹੈਗਾ?
ਇਹ ਇਦਾਂ ਕਹਿਣ ਦਾ ਜਿਹੜੇ ਕਿ ਲੋਕਾਂ ਦਾ ਕਹਿਣਾ, ਲੋਕਾਂ ਦੇ ਸਵਾਲ ਆ ਕਿ ਜੇਕਰ ਇਹ ਮੈਟਰ ਸੋਲਵ ਨਹੀਂ ਹੁੰਦਾ ਤੇ ਕਮਾਲਕੇ ਸਕੂਲ ਦੇ ਜਿੰਨੇ ਵੀ ਬੱਚੇ ਪੜ੍ਹਦੇ ਆ ਉਹਨਾਂ ਦਾ ਭਵਿੱਖ ਖਤਰੇ ਦੇ ਵਿੱਚ ਆ। ਇਸ ਮੈਟਰ ਨੂੰ ਸੋਲਵ ਕੀਤਾ ਜਾਣਾ ਬਹੁਤ ਜ਼ਰੂਰੀ ਆ।
ਨਹੀਂ ਨਹੀਂ, ਕਿਸ ਕਿਸ ਤਰ੍ਹਾਂ? ਇੱਕ ਮਿੰਟ, ਉਹਨਾਂ ਦਾ ਭਵਿੱਖ ਖਤਰੇ 'ਚ ਹੈ, ਇਹਨਾਂ ਦਾ ਕੀ ਆ? ਇਕਲੌਤਾ ਬੇਟਾ ਸੀ ਯਾਰ। ਉਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਯਾਰ, ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣ ਲੱਗਿਆ ਯਾਰ।
ਟੀਚਰ ਤਾਂ ਹੋਰ ਵੀ ਮਿਲ ਜਾਣ।
ਟੀਚਰ ਤਾਂ ਹੋਰ ਆ ਜਾਣਗੇ ਯਾਰ, ਇੱਥੇ ਪੰਜਾਬ ਸਰਕਾਰ ਬੈਠੀ ਹੈ, ਆਪਣੇ ਐਜੂਕੇਸ਼ਨ ਡਿਪਾਰਟਮੈਂਟ ਬੈਠਾ ਯਾਰ, ਅਸੀਂ ਡੈਪੂਟੇਸ਼ਨ ਤੇ ਲੈ ਲਾਂਗੇ ਯਾਰ ਟੀਚਰ, ਕਿੱਡੀ ਗੱਲ ਆ।
ਬੰਦੇ ਰੱਖਣੇ ਆ।
ਪਰ ਇੱਕ ਇੱਕ ਸ਼ਰਮ ਆਉਣੀ ਚਾਹੀਦੀ ਇਸ ਬੰਦੇ ਫਿਊਚਰ ਖਤਰੇ 'ਚ। ਕਿਹਨਾਂ ਦਾ ਖਤਰੇ 'ਚ? ਫਿਊਚਰ ਖਤਰੇ 'ਚ ਇਹਨਾਂ ਦਾ, ਜਿਨ੍ਹਾਂ ਦਾ ਜਵਾਨ ਪੁੱਤ ਚੱਲ ਚੱਲ ਗਿਆ ਇਹ ਦੁਨੀਆ ਛੱਡ ਕੇ। ਕਿਸ ਤਰ੍ਹਾਂ ਦੇ ਸਵਾਲ ਕਰ ਰਹੇ ਨੇ ਯਾਰ? ਜਾ ਇਹਨਾਂ ਨੂੰ ਆਪਣੇ ਬੱਚਿਆਂ ਨਾਲ, ਇੱਕ ਦੂਜੇ ਦਾ ਬੱਚਾ ਮਰ ਗਿਆ, ਕੋਈ ਚੱਕਰ ਨਹੀਂ ਯਾਰ। ਸ਼ਰਮ ਆਉਣੀ ਚਾਹੀਦੀ, shame on on this matter.
ਅਖੀਰ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਹਾਡੇ ਵੱਲੋਂ?
ਮੈਂ ਮੈਸੇਜ ਇਹੀ ਦੇਣਾ ਚਾਹੁੰਦਾ, ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਔਰ ਇਸ ਤਰ੍ਹਾਂ ਦੇ ਹੈਵਾਨੀਅਤ ਟੀਚਰ, ਇਹਨਾਂ ਦਾ ਆਈਕਿਊ ਲੈਵਲ ਚੈੱਕ ਹੋਣਾ ਚਾਹੀਦਾ, ਜਿਵੇਂ ਕੋਈ ਐਸਐਸਬੀ ਬੋਰਡ 'ਚ ਹੁੰਦਾ ਜਾਂ ਯੂਪੀਐਸਸੀ ਵਿੱਚ ਹੁੰਦਾ। ਇਹਨਾਂ ਦਾ ਜਿਹੜਾ ਆਈਕਿਊ ਲੈਵਲ ਆ, ਇੱਕ ਪੇਪਰ ਐਗਜ਼ਾਮ ਦੇ ਕੇ ਤੁਸੀਂ ਟੀਚਰ ਲੱਗ ਰਹੇ ਹੋ, ਠੀਕ ਹੈ, ਪਰ ਤੁਹਾਡਾ ਜਿਹੜਾ ਆਈਕਿਊ ਲੈਵਲ ਉਹ ਵਿਗੜ ਚੁੱਕਿਆ। ਔਰ ਦੂਸਰੀ ਗੱਲ, ਤੁਸੀਂ ਗੱਲ ਕਰ ਰਹੇ ਹੋ ਪਰਿਵਾਰ ਦੇ ਨਾਲ ਸਮਝੌਤਾ ਕਰਨ ਦੀ, ਮੈਂ ਇਹਦੇ 'ਚ ਇਹ ਨਹੀਂ ਕਹਿੰਦਾ ਉਹ ਪਰਿਵਾਰ ਦਾ ਮੈਟਰ ਹੈ, ਪਰ ਇੱਕ ਚੀਜ਼ ਦੀ ਗੱਲ ਹੈ, ਜਿਹੜੇ ਲੋਕ ਕਹਿ ਰਹੇ ਨੇ ਵੀ ਸਾਡੇ ਬੱਚਿਆਂ ਦਾ ਫਿਊਚਰ ਖਤਰੇ 'ਚ ਆ ਔਰ ਜਿਹੜੇ ਲੋਕ ਕਹਿ ਰਹੇ ਨੇ ਸਕੂਲ ਬੰਦ ਹੋ ਜਾਏਗਾ, ਸਕੂਲ ਕਦੇ ਬੰਦ ਨਾ ਅੱਜ ਹੋਏ, ਨਾ ਪਹਿਲਾਂ ਬੰਦ ਹੋਏ ਸੀ, ਨਾ ਅੱਜ ਹੋਏ। ਟੀਚਰ ਇੱਕ ਵੀ ਪੜ੍ਹਾਉਂਦਾ ਰਿਹਾ, ਟੀਚਰ ਦਸ ਵੀ ਪੜ੍ਹਾਉਂਦੇ ਰਹੇ, ਇਹ ਸਕੂਲ ਚੱਲਣਗੇ। ਇਹ ਸਿਰਫ ਇਸ ਤਰ੍ਹਾਂ ਦੇ ਸਾਨੂੰ ਕੋਈ ਡਰਾਵੇ ਨਾ ਦੇਵੇ। ਬੱਚੇ ਦਾ ਇਨਸਾਫ ਉਹਨੂੰ ਕਾਨੂੰਨਾਂ ਤਰੀਕੇ ਨਾਲ ਮਿਲਣਾ ਚਾਹੀਦਾ। ਡਾਕਟਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਡਾ ਜਿਹੜਾ ਸੰਵਿਧਾਨ ਲਾਗੂ ਕੀਤਾ, ਉਹਦੇ ਤਹਿਤ ਇਹਨੂੰ ਸਜ਼ਾ ਮਿਲਣੀ ਚਾਹੀਦੀ ਛੇ ਦੇ ਛੇ ਟੀਚਰਾਂ।
ਮੈਂ ਦੱਸ ਦੇਣਾ ਚਾਹੁੰਦਾ ਕਿ ਨੈਸ਼ਨਲ ਦੇ ਐਸਸੀ ਰਾਏ ਸਿੱਖ ਫਾਊਂਡੇਸ਼ਨ ਦੇ ਪ੍ਰਧਾਨ ਨੇ ਫੌਜੀ ਅੰਗਰੇਜ਼ ਸਿੰਘ ਵੜਵਾਲ, ਬਹੁਤ ਵੱਡਾ ਇਹਨਾਂ ਦਾ ਅਹੁਦਾ ਹੈ ਤੇ ਇਹਨਾਂ ਦੇ ਇਹ ਇੱਕ ਨਹੀਂ, ਇਹਨਾਂ ਦੇ ਕਈ ਲੱਖਾਂ ਕਰੋੜਾਂ ਜਿਹੜੇ ਲੋਕ ਇਹਨਾਂ ਦੇ ਨਾਲ ਨੇ, ਠੀਕ ਹੈ। ਇਸ ਇਹਨਾਂ ਦਾ ਜਿਹੜਾ ਇੱਕ ਇੱਕ ਗੱਲ ਦੇ ਉੱਤੇ ਨੋਟ ਹੋਣਾ ਚਾਹੀਦਾ, ਗੌਰ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਅਸੀਂ ਬਹੁਤ ਵੱਡੇ ਲੈਵਲ ਤੇ ਗੱਲਬਾਤ ਕਰ ਰਹੇ ਹਾਂ ਜਿਹੜਾ ਫੌਜੀ ਸਿੰਘ ਦੇ ਨਾਲ, ਤੇ ਉਹ ਤੋਂ ਉਹਨਾਂ ਦੇ ਨਾਲ ਜੋ ਵੀ ਉਹਨਾਂ ਦੇ ਇਹ ਬਿਆਨ ਨੇ, ਜੋ ਇਹਨਾਂ ਦਾ ਤੁਹਾਡੇ ਸਾਹਮਣੇ ਪੱਖ ਰੱਖਿਆ, ਇਹ ਇੱਟ ਤੇ ਲਕੀਰ ਹੈ।